ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਤੁਹਾਨੂੰ ਪਸ਼ੂ ਦਿਖਾਵਾਂਗੇ, ਇੱਕ ਗੱਭਣ ਤਿਆਰ ਆ ਤੇ ਇੱਕ ਉੱਚੇ ਬੱਚੇ ਵਾਲੀ ਆ। ਤੇ ਆਪਾਂ ਪਹੁੰਚੇ ਆ ਵੀਰ ਰੋਬਰਟ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਵਧੀਆ ਚਾਹੀਦਾ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ 9781387936।
ਠੀਕ ਹੈ ਜੀ। ਬਈਆ, ਪਹਿਲੇ ਨੰਬਰ ਤੇ ਮੈਂਹ ਦੱਸਿਓ ਕਿੰਨਵਾਂ ਸੂਆ ਸੂਗੀ?
ਇਹ ਭਾਜੀ ਤੀਜਾ ਸੂਆ ਸੂਣੀ ਝੋਟੀ।
ਅੱਛਾ ਜੀ।
ਹਾਂਜੀ।
ਲਓ ਜੀ, ਤੀਸਰਾ ਸੂਆ ਸੂਗੀ ਤੇ ਕਿੰਨਾ ਟਾਈਮ ਖੜਦੀ ਹੈ ਜੇ?
ਦੇਣ ਵਾਲੇ 12 13 ਲੈ ਨਹੀਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਹੈ?
ਦੁੱਧ ਭਾਈ ਦੇਈ ਜਾਊਗੀ 10 11 ਕਿਲੋ ਭਾਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਖੋਲੋ ਬਾਈ ਜੀ, ਖੋਲ ਕੇ ਵਿਖਾਈਏ ਇਹਦਾ। ਲਓ ਜੀ, 12 13 ਲੀਟਰ ਜਿਹੜਾ ਪਿਛਲੇ ਸੂਏ ਦੁੱਧ ਭਰਿਆ ਵਾ ਤੇ ਦਿਨ ਲੈ ਜੂਗੀ ਅਜੇ ਗਿਣਤੀ ਦੇ 10 12 ਹੋਰ। ਤੇ ਬਾਕੀ ਤੁਹਾਨੂੰ ਚੈੱਕ ਕਰਾਉਂਦੇ ਆ ਕਿ ਢਿੱਲਾਂ ਢੁੱਲਾਂ ਅਜੇ ਕਾਫੀ ਆ ਹਵਾਨੇ ਤੇ। ਤੇ ਥਣ ਥੁਣ ਵੀ ਚੰਗਾ ਲੱਗਾ, ਨੋਕ ਵਾਲਾ ਥਣ ਆ। ਮੈਂ ਨਾ ਵੱਧ ਲੈ ਜੂ ਦਿਨ ਆਪਦੇ।
ਨਹੀਂ ਜੀ, ਇੰਨੇ ਖੜੂ ਇੰਨੇ ਜੀ।
ਅੱਛਾ ਜੀ।
ਪੈਂਡੇ ਪਈ ਆ, ਹੁਣੇ ਲੈ ਕੇ ਆਏ ਆਪਾਂ ਵੀ ਹਾਲੀ।
ਠੀਕ ਹੈ, ਠੀਕ ਹੈ ਜੀ।
ਗਾਂਹ ਲੈ ਜਾ ਮਾਸਾ, ਗਾਂਹ ਲੈ ਜਾ।
ਲਓ ਜੀ, 10 12 ਦਿਨ ਤੁਸੀਂ ਰੱਖੋ ਵੀ ਇੰਨੇ ਕੁ ਲੈ ਜਾਣੇ ਆ ਕਰਮ ਵਾਲੀ ਨੇ। ਬਾਕੀ ਇਹ ਕਿ ਦੁੱਧ ਦੱਧ ਚੰਗਾ ਭਰੀ ਜਾਊਗੀ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ।
ਸਾਂਭ ਥੋੜੀ ਘੱਟ ਕੀਤੀ ਕਿਸੇ ਨੇ।
ਲਓ ਜੀ, ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਐਨ ਜੈਡ ਬਲੈਕ ਆ ਗਈ।
ਹਾਂ, ਪਤਲੀ ਚਮੜੀ ਦੀ ਦੁੱਧ ਵਾਲੀ ਝੋਟੀ ਆ।
ਹੂੰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਿਲਕੁਲ ਹੀ ਬਰੀਕ ਚਮੜੀ ਆ ਤੇ ਹੈ ਵੀ ਸਿੰਗਲ ਹੱਡੀ ਜੇ। ਤੇ ਕੋਈ ਚੰਗੀ ਸੇਵਾ ਵਾਲਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ, ਬਿਲਕੁਲ ਹਿਸਾਬ ਨਾਲ ਤਿਆਰ ਹੀ ਆ ਕੇ।
ਲੈ ਜਾਓ।
ਹੋਰ ਵੀਰ, ਕੀ ਹਾਲ ਆ? ਚਲੋ ਵਧੀਆ ਚਾਹੀਦਾ। ਲਓ ਬਾਈ, ਲਾਗੇ ਤਾਂ ਆਪਾਂ ਥਣਾਂ ਦਾ ਸਾਈਜ਼ ਕਿਹਾ ਵੀ ਚੈੱਕ ਕਰਾਉਂਦੇ ਆ ਤੁਹਾਨੂੰ।
ਖਿੱਚ ਮਾੜੀ।
ਫੜਿਓ ਫੜਿਓ ਬਾਈ ਜੀ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ।
ਲਾਏ ਪਈ ਭਾਜੀ ਝੋਟੀ।
ਠੀਕ ਹੈ, ਠੀਕ ਹੈ ਜੀ। ਇਹ ਕੀ ਮੁੱਲ ਕਰਨਾ ਬਾਈ ਇਹਦਾ?
ਦੇ ਦਈਏ ਭਾਜੀ, ਛੋਟਾ ਜਿਹਾ ਮੁੱਲ ਦੇ ਦਈਏ 65,000 ਦੀ ਭਾਜੀ।
65 ਦੀ?
ਹਾਂਜੀ।
ਕਰੀਏ ਜਾਇਜ਼ ਜੀ।
3000 ਛੱਡ ਦਈਏ ਭਾਜੀ।
ਮੈਂ ਤਾਂ ਪੂਰੇ ਨਹੀਂ ਜਾਣਦੇ।
60 ਦੀ?
ਹਾਂਜੀ।
ਉਹ 'ਚ ਕੋਈ ਗੱਲ ਨਹੀਂ, ਕਰ ਦਾਂਗੇ ਥੋੜਾ ਬਹੁਤਾ ਮਾਨਤਾਨ ਭਾਜੀ।
ਲਓ ਜੀ, 60,000 ਚ ਵੀ ਮਾਣ ਤਾਨ ਬਾਈ ਕਹਿੰਦਾ ਕਿ ਕਰਾਂਗੇ ਜ਼ਰੂਰ। ਸਿੰਗਲ ਹੱਡੀ ਹੈ ਵੀ ਪਤਲੇ ਚੰਮ ਵਾਲੀ। ਤੇ ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਓ, ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਬਈਆ, ਦੂਜੇ ਨੰਬਰ ਤੇ ਝੋਟੀ, ਇਹ ਦੱਸਿਓ ਇਹਦੇ ਬਾਰੇ।
ਇਹਦੇ ਕੋਲ ਭਾਜੀ ਹੁਣ 9 ਹੋਊਗਾ, ਪਰ 8 ਕਿਲੋ ਦੀ ਮੇਰੀ ਗਰੰਟੀ ਹੋਊ ਦੁੱਧ।
ਅੱਛਾ ਜੀ।
ਮਗਰ ਇਹਦੇ ਭਾਜੀ ਕੱਟੀ ਜੀ।
ਠੀਕ ਹੈ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਮੇਰੇ ਹਿਸਾਬ ਨਾਲ 2 ਮਹੀਨੇ ਹੋ ਗਏ, ਆਹ ਕੱਟੀ ਜੇ ਭਾਜੀ ਇਹਦੀ।
ਠੀਕ ਹੈ, ਠੀਕ ਹੈ। ਲਓ ਜੀ, 2 ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ। ਤੇ ਫੀਮੇਲ ਇਹਦੇ ਪਿੱਛੇ ਕਾਫ ਆ ਗਿਆ। ਤੇ ਖੋਲੋ ਬਾਈ ਜੀ ਇਹਨੂੰ ਵੀ। ਇਸ ਟਾਈਮ ਜਿਹੜਾ ਮੌਕੇ ਤੇ 8 ਲੀਟਰ ਬਿਲਕੁਲ ਦੁੱਧ ਤਿਆਰ ਹੈ ਚੰਗੀ ਤਰ੍ਹਾਂ।
ਇਹ ਕਿੰਨਵਾਂ ਸੂਆ ਸੂਈ ਬਾਈ?
ਇਹ ਦੂਜਾ ਸੂਆ ਭਾਜੀ ਸੂਈ ਜੀ।
ਠੀਕ ਹੈ, ਲਓ ਜੀ, ਦੂਜਾ ਸੂਆ ਸੂਈ ਜੇ।
ਨਾ ਜਿਹੜੇ ਨੂੰ ਦੋਸਤੋਂ ਚ ਡਰਦੀ ਹੈ, ਡਰਦੀ ਹੈ ਨਾ ਥੋੜੀ, ਹੁਣੇ ਹਾਲੀ ਲੈ ਕੇ ਆਏ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ,
ਡਰਦੀ।
ਐਨ ਕੱਲਾ ਕੱਲਾ ਥਣ ਲੱਗਾ ਪਿਆ ਤੇ ਥਣ ਵੀ ਨੋਕ ਵਾਲਾ ਵਾ। ਬਾਈ ਸੱਜਣ ਨੇ ਕਿੰਨਾ ਕੁ ਫਿਰ ਦਿੱਤਾ?
12, 11 12 ਕਿਲੋ ਆਂਦੇ ਸੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਅਸੀਂ ਤਾਂ ਅੱਜ ਹੀ ਲੈ ਕੇ ਆਏ ਭਾਜੀ ਹਾਲੀ।
ਲਓ ਜੀ, 11 12 ਲੀਟਰ ਜਿਹੜਾ ਦੁੱਧ ਇਹਨੇ ਵੀ ਭਰਿਆ ਵਾ।
ਡਰਨ ਡਈ ਇਸੇ ਕਰਕੇ ਬੜੀ ਹੈ।
ਕੋਈ ਗੱਲ ਨਹੀਂ, ਧਿਆਨ ਨਾਲ, ਧਿਆਨ ਨਾਲ।
ਧਿਆਨ ਧਿਆਨ ਨਾਲ, ਸੱਟ ਨਾ ਲਵਾ ਲਿਓ।
ਤੇ ਡਰਦੀ ਆ ਤੁਹਾਡੇ ਕੋਲੋਂ ਥੋੜਾ ਜਿਹਾ ਤੇ ਜਾਣ ਦੋ, ਕੋਈ ਗੱਲ ਨਹੀਂ। ਤੇ ਚੱਡੇ ਚੁੱਡੇ ਦੀਆਂ ਸਫਾਈਆਂ ਵੱਲੋਂ ਬਹੁਤ ਹੀ ਚੰਗੀ ਆ ਗਈ ਆ, ਐਨ ਕੱਲਾ ਕੱਲਾ ਥਣ ਆ। ਤੇ ਬਾਕੀ ਕੋਈ ਵੀਰ ਭਰਾ ਵੀ ਸਾਂਭਣ ਵਾਲਾ ਲੱਗ ਵੀ ਚਲੋ ਦੁੱਧ ਹੋਏ ਵੀ ਤੁਰ ਪਊਗੀ।
ਮੈਂ ਪੈਂਦਾ ਪੱਕਾ ਦੱਸੀ ਓਏ ਇਹਨੂੰ।
ਚਲ ਰਹਿਣ ਦੋ, ਕੋਈ ਗੱਲ ਨਹੀਂ।
ਠੀਕ ਛੱਡ ਦੇ ਵੀਰ, ਛੱਡ ਦੇ ਕੋਈ।
ਇਹਦਾ ਕੀ ਕਰਨਾ ਮੁੱਲ ਬਾਈ?
ਇਹ ਵੀ ਭਾਜੀ ਛੋਟੇ ਜਿਹੇ ਮੁੱਲ ਤੇ ਇਹਦੇ ਵੀ 65,000 ਤੇ ਕਰ ਦਾਂਗੇ ਛੋਟ ਭਾਜੀ।
ਨਹੀਂ ਕਰੀਏ ਜਾਇਜ਼ ਜਿਹਾ ਵੀ।
ਇਹ ਵੀ ਦੀ ਭਾਜੀ 60,000 ਤੋਂ ਛੋਟ ਕਰ ਦਾਂਗੇ।
ਕਿੰਨੀ?
ਇਹਦੇ 1000 ਘੱਟ ਦੇ ਦਾਂਗੇ 60 ਦੀ।
ਹਜ਼ਾਰ ਹੋਰ ਛੱਡ ਦੇ ਮੈਂ।
ਚਲੋ ਕੋਈ ਗੱਲ ਨਹੀਂ, ਇਹ 'ਚੋਂ ਥੋੜਾ ਬਹੁਤਾ ਕੋਈ ਛੋਟ ਛੱਪਾ ਭਾਜੀ ਕਰ ਦਾਂਗੇ।
ਠੀਕ ਹੈ, ਲਓ ਬਾਈ, 58,000 ਦੀ ਜੇ ਤੇ ਬਾਕੀ ਬਿਲਕੁਲ ਹੀ ਇਹਦਾ ਨਾਰਮਲ ਰੇਟ ਆ। ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਭਾਜੀ 7-8,000 ਦੀ ਮਗਰ ਕੱਟੀ ਵਿਖਾ ਦਿਓ।
ਤੇ ਪਿੱਛੇ ਫੀਮੇਲ ਕਾਫੀ ਪਲਿਆ ਪਲਾਇਆ ਹੀ ਆ, ਇਹ ਵੀ ਕੋਈ ਸਾਂਭ ਕਰ ਲੂ ਤੇ ਚਲੋ ਚੰਗੀ ਬਣ ਜਾਣਾ ਇਹਨੇ ਵੀ। ਤੇ ਲਓ ਵੀ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।